ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਲੱਗੇ ਹਾਂ ਜੀ ਅੱਜ ਦੀ ਆਪਾਂ ਵੀਡੀਓ ਦੀ ਸਟਾਰਟਿੰਗ ਕਰਨ। ਤੇ ਚਲੋ ਜੀ ਕਰਦੇ ਹਾਂ ਜੀ ਆਪਾਂ ਅੱਜ ਦੀ ਆਪਣੀ ਵੀਡੀਓ ਸਟਾਰਟ। ਵੈਸੇ ਤਾਂ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਚੁੱਕਿਆ ਹੋਣਾ ਵਾ ਕਿ ਆਪਣੀ ਜਿਹੜੀ ਅੱਜ ਦੀ ਵੀਡੀਓ ਕਿਸ ਦੇ ਰਿਲੇਟਡ ਆ। ਤੇ ਆਪਾਂ ਲੱਗੇ ਹਾਂ ਜੀ, ਜਿਵੇਂ ਕਿ ਆਪਣੀ ਸ਼ਿੰਕ ਸ਼ਿੰਕ ਦੀ ਪਾਈਪ ਆਪਣੀ ਬੰਦ ਹੋ ਜਾਂਦੀ ਆ, ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਸ਼ਿੰਕ ਦੀ ਪਾਈਪ ਆਪਾਂ ਉਹਨੂੰ ਕਿਸ ਤਰੀਕੇ ਦੇ ਨਾਲ ਖੋਲ੍ਹਣਾ ਆ। ਤੇ ਜਿਵੇਂ ਕਿ ਆਪਾਂ ਇਹਦੇ ਵਿੱਚ ਭਾਂਡੇ ਵਗੈਰਾ ਮਾਂਜਦੇ ਹਾਂ ਤਾਂ ਆਪਾਂ ਚਾਹ ਪੱਤੀ ਵਗੈਰਾ ਆਪਣੀ ਚਲੀ ਜਾਂਦੀ ਹੈ, ਜਾਂ ਹੈ ਨਾ ਕੋਈ ਹੋਰ ਕਹਿ ਸਕਦੇ ਹਾਂ ਕਿ ਫੁਲਕ ਵਗੈਰਾ ਜਾਂ ਕੁਛ ਵੀ ਆਪਣਾ ਹੈ ਨਾ ਇਹਦੇ ਵਿੱਚ ਫਸ ਜਾਂਦਾ ਆ। ਤੇ ਆਪਣਾ ਸ਼ਿੰਕ ਇੱਕ ਵਾਰ ਤਾਂ ਹੈ ਨਾ ਆਪਾਂ ਇਹਨੂੰ ਮਤਲਬ ਖੋਲ੍ਹ ਦਿੰਦੇ ਹਾਂ ਵਿੱਚ ਡੱਕਾ ਵਗੈਰਾ ਮਾਰ ਕੇ ਜਾਂ ਹੈ ਨਾ, ਅਤੇ ਉਹ ਦੁਬਾਰਾ ਫਿਰ ਬੰਦ ਹੋ ਜਾਂਦਾ ਆ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਸ਼ਿੰਕ ਆ ਜਿਹੜਾ ਆਪਣਾ ਇਹ ਕਿਸ ਤਰੀਕੇ ਦੇ ਨਾਲ ਇਹਦਾ ਆਪਾਂ ਪਾਈਪ ਸਾਫ਼ ਕਰਾਂਗੇ ਅੱਜ, ਤੇ ਤੁਹਾਡਾ ਸ਼ਿੰਕ ਆ ਜਿਹੜਾ ਕਦੇ ਵੀ ਉਹ ਬੰਦ ਨਹੀਂ ਹੋਊਗਾ। ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੱਸਿਓ। ਤੇ ਚਲੋ ਜੀ ਕਰਦੇ ਹਾਂ ਆਪਾਂ ਅੱਜ ਦਾ ਪ੍ਰੋਸੈਸ ਸਟਾਰਟ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਦੇ ਵਾਸਤੇ ਆਪਾਂ ਕੀ ਕੁਝ ਵਰਤਣਾ ਆ। ਤੇ ਤੁਸੀਂ ਜਿਹੜਾ ਕੁਛ ਵੀ ਮਤਲਬ ਇੱਥੇ ਵਰਤੋਂਗੇ ਤੁਹਾਨੂੰ ਆਪਦੇ ਘਰ ਦੇ ਵਿੱਚ ਹੀ ਮਿਲ ਜਾਣਾ ਵਾ। ਬਹੁਤ ਹੀ ਆਸਾਨ ਜਿਹਾ ਤਰੀਕਾ ਵਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇੱਥੇ ਕੀ ਕੁਝ ਲੈਂਦੇ ਹਾਂ ਅਤੇ ਕੀ ਕੁਝ ਆਪਾਂ ਵਰਤਦੇ ਹਾਂ, ਅਤੇ ਆਪਣਾ ਸ਼ਿੰਕ ਆ ਜਿਹੜਾ ਪਾਈਪ ਆ ਇਹਦਾ, ਅਤੇ ਉਹ ਕਦੇ ਵੀ ਆ ਜਿਹੜਾ ਬੰਦ ਨਹੀਂ ਹੋਊਗਾ। ਤੇ ਚਲੋ ਜੀ ਕਰਦੇ ਆਪਾਂ ਵੀਡੀਓ ਨੂੰ ਸਟਾਰਟ। ਤੇ ਹਾਂਜੀ, ਹੁਣ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇੱਥੇ ਕੀ ਕਰਾਂਗੇ, ਇੱਕ ਚਮਚ ਆਪਾਂ ਲਵਾਂਗੇ ਜੀ ਮਿੱਠੇ ਸੋਡੇ ਦਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਜਿਹੜਾ ਉਹ ਆਪਾਂ ਪਾ ਦੇਣਾ। ਇੱਦਾਂ ਕਰਕੇ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਆਲੇ ਦੁਆਲੇ ਵੀ ਭੁੱਕ ਦਾਂਗੇ ਤੇ ਇਹਦੇ ਵਿੱਚ ਵੀ ਪਾ ਦਾਂਗੇ। ਤੇ ਫਿਰ ਆਪਾਂ ਇੱਥੋਂ ਇਸ ਤੋਂ ਬਾਅਦ ਵਿੱਚ ਕੀ ਕਰਾਂਗੇ ਜੀ, ਆਪਾਂ ਲੈ ਲਾਂਗੇ ਜੀ ਇੱਥੇ ਵਿਨੇਗਰ, ਸਿਰਕਾ ਵੀ ਕਹਿ ਦਿੰਦੇ ਆ, ਵਿਨੇਗਰ ਵੀ ਕਹਿ ਦਿੰਦੇ ਆ। ਤੇ ਆਪਾਂ ਇਹਦੇ ਵਿੱਚ ਪਾਵਾਂਗੇ। ਆ ਦੇਖਿਓ ਤੁਸੀਂ, ਆਪਾਂ ਜਿਹੜਾ ਸਾਈਡ ਤੇ ਹੈ ਨਾ ਇਹਦੇ ਪਾਇਆ ਵਗਾ ਮਿੱਠਾ ਸੋਡਾ, ਤੇ ਆਪਾਂ ਉਹਦੇ ਤੇ ਆਪਾਂ ਇਹਨੂੰ ਇੱਦਾਂ ਕਰਕੇ ਪਾ ਦਾਂਗੇ। ਆ ਦੇਖਿਓ ਤੁਸੀਂ, ਆਵਾਜ਼ ਸ਼ਾਇਦ ਤੁਹਾਨੂੰ ਸੁਣਦੀ ਹੋਊਗੀ। ਬਸ ਆਪਾਂ ਇੱਦਾਂ ਇੱਦਾਂ ਕਰਕੇ ਥੋੜ੍ਹਾ ਥੋੜ੍ਹਾ ਪਾ ਦਾਂਗੇ। ਆ ਦੇਖਿਓ, ਤੇ ਹੁਣ ਜਿਹੜਾ ਇਹਦੇ ਅੰਦਰ ਆ ਸਾਰਾ ਉਹ ਵਿਨੇਗਰ ਜਿਹਾ ਅਤੇ ਆਹ ਦੂਜਾ ਮਿੱਠਾ ਸੋਡਾ ਅਤੇ ਉਹ ਸਾਰਾ ਹਾਂ ਇਹਦੇ ਵਿੱਚ ਚਲਾ ਗਿਆ। ਅਤੇ ਆਪਾਂ ਇਹਨੂੰ ਕੁਛ ਕੁ ਟਾਈਮ ਦੇ ਵਾਸਤੇ ਇੱਦਾਂ ਹੀ ਰੱਖਾਂਗੇ ਅਤੇ ਜੇਕਰ ਹੈ ਨਾ ਇਹਦੇ ਵਿੱਚ ਕੋਕਰੋਚ ਵਗੈਰਾ ਹੋਣਗੇ ਤਾਂ ਆਪਣੇ ਉਹ ਵੀ ਬਾਹਰ ਨਿਕਲ ਆਉਣਗੇ ਅਤੇ ਆਪਣਾ ਸ਼ਿੰਕ ਵਗੈਰਾ ਜਿਹੜਾ ਹੈ ਨਾ ਇਹਦੇ ਵਿੱਚ ਮਤਲਬ ਜੰਮਿਆ ਹੋਇਆ ਹੋਊਗਾ ਜੋ ਕੁਛ ਵੀ, ਅਤੇ ਆਪਣਾ ਉਹ ਵੀ ਸਾਫ਼ ਹੋ ਜਾਊਗਾ। ਅਤੇ ਇਹਨੂੰ ਆਪਾਂ ਥੋੜ੍ਹੇ ਜਿਹੇ ਟਾਈਮ ਦੇ ਵਾਸਤੇ ਆਪਾਂ ਇੱਦਾਂ ਹੀ ਰੱਖ ਦਿੰਦੇ ਹਾਂ, ਛੱਡ ਦਿੰਦੇ ਹਾਂ ਅਤੇ ਹੈ ਨਾ ਫਿਰ ਉਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਸਾਫ਼ ਪਾਣੀ ਦੇ ਨਾਲ ਧੋਵਾਂਗੇ ਅਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਅਤੇ ਹਾਂਜੀ, ਲਓ ਜੀ, ਇੱਥੇ ਪੰਦਰਾਂ ਵੀਹ ਮਿੰਟ ਹੋ ਚੁੱਕੇ ਆ ਅਤੇ ਹੁਣ ਆਪਾਂ ਇੱਥੇ ਕੀ ਕਰਨਾ ਹੈ ਜੀ, ਆਪਣੇ ਇੱਕ ਤੀਲ ਲੈ ਲੈਣੀ ਆ। ਆਪਣੇ ਝਾੜੂ ਤਾਂ ਹਮੇਸ਼ਾ ਘਰ ਦੇ ਵਿੱਚ ਹੁੰਦਾ ਹੀ ਹੈ ਅਤੇ ਆਪਾਂ ਆਪਣੇ ਸ਼ਿੰਕ ਦੇ ਵਿੱਚ ਜਿਹੜਾ ਇੱਦਾਂ ਝਾੜੂ ਦੀ ਤੀਲ ਲੈ ਕੇ ਆਪਾਂ ਇਹਨੂੰ ਵਿੱਚੋਂ ਐਨ ਚੰਗੀ ਤਰ੍ਹਾਂ ਆਪਾਂ ਇਹਨੂੰ ਮਤਲਬ ਕਿ ਤੀਲ ਜਿਹੀ ਮਾਰ ਦਾਂਗੇ ਤਾਂ ਕਿ ਆਪਣੇ ਜਿਹੜਾ ਜੋ ਵੀ ਕੁਛ ਹੈ ਨਾ ਜੰਮਿਆ ਵਗੈਰਾ ਹੋਇਆ ਜਾਂ ਫਸਿਆ ਹੋਇਆ ਇਹਦੇ ਵਿੱਚ ਅਤੇ ਉਹ ਨਿਕਲ ਜਾਵੇ। ਲਓ ਜੀ, ਹੁਣ ਦੇਖੋ ਤੁਸੀਂ ਐਨ ਤੀਲ ਵਗੈਰਾ ਐਨ ਵਧੀਆ ਚੰਗੇ ਅੰਦਰ ਇਹਦੇ ਜਾਂਦੀ ਆ ਅਤੇ ਇਹਦੇ ਲੱਗਦਾ ਵੀ ਇਹਨੇ ਸਾਫ਼ ਹੋ ਗਿਆ ਚੰਗੀ ਤਰ੍ਹਾਂ। ਅਤੇ ਹੁਣ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਵਾਸ਼ ਕਰ ਦਈਏ। ਆਹ ਦੇਖੋ, ਪਾਣੀ ਐਨ ਬਿਲਕੁਲ ਹੀ ਜਾਣ ਲੱਗ ਗਿਆ, ਦੇਖੋ ਬਿਲਕੁਲ ਵੀ ਨਹੀਂ ਖੜ੍ਹਨਾ ਹੈਗਾ। ਆਪਾਂ ਟੂਟੀ ਬੰਦ ਕੀਤੀ ਅਤੇ ਨਾਲ ਦੀ ਨਾਲੇ ਪਾਣੀ ਬਾਹਰ। ਅਤੇ ਆਪਾਂ ਨੂੰ ਜਾਂਦੀ ਇਹ ਜ਼ਰੂਰ ਕਰਨਾ ਚਾਹੀਦਾ ਹੈ ਕਿ ਆਪਣੇ ਸ਼ਿੰਕ ਦੇ ਵਿੱਚ ਮਿੱਠਾ ਸੋਡਾ ਅਤੇ ਵਿਨੇਗਰ ਤਾਂ ਜ਼ਰੂਰ ਪਾਉਣਾ ਹੀ ਚਾਹੀਦਾ ਵਾ, ਕਿਉਂਕਿ ਥੋੜ੍ਹਾ ਜਿਹਾ ਰਿਐਕਸ਼ਨ ਕਰਕੇ ਹੈ ਨਾ ਇਹ ਆਪਣੇ ਜਿਹੜਾ ਪਾਈਪਾਂ ਨੇ ਉਹਨਾਂ ਨੂੰ ਸਾਫ਼ ਕਰ ਦਿੰਦਾ ਵਾ ਅਤੇ ਆਪਾਂ ਨੂੰ ਇਹ ਜਾਂਦੀ ਜ਼ਰੂਰ ਪਾਉਣਾ ਚਾਹੀਦਾ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਅਤੇ thank you so ਮੱਚ ਸਾਰਿਆਂ ਦਾ ਜਿੰਨੇ ਵੀ ਮੇਰੀ ਵੀਡੀਓ 'ਤੇ ਆਉਂਦੇ ਆ ਅਤੇ ਦੇਖਦੇ ਆ ਅਤੇ ਮੈਨੂੰ ਕਮੈਂਟ ਕਰਕੇ ਦੱਸਦੇ ਆ। ਅਤੇ ਬਾਕੀ ਕਾਫੀ ਵਿੱਚ ਇੱਦਾਂ ਨੇ ਕਿ ਆਪਣੇ ਆਉਂਦੇ ਆ ਵੀਡੀਓ 'ਤੇ, ਵੀਡੀਓ ਦੇਖ ਕੇ ਚਲੇ ਜਾਂਦੇ ਆ ਅਤੇ ਨਾ ਹੀ ਲਾਈਕ ਕਰਦੇ ਆ ਅਤੇ ਨਾ ਹੀ ਆਪਾਂ ਨੂੰ ਕਮੈਂਟ ਵਗੈਰਾ ਕਰਦੇ ਆ। ਤਾਂ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਜਾਣੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਆ, ਕਿਉਂਕਿ ਤੁਸੀਂ ਜਦੋਂ ਸੋਹਣੇ ਸੋਹਣੇ ਕਮੈਂਟ ਕਰਦੇ ਤਾਂ ਆਪਾਂ ਨੂੰ ਮੋਟੀਵੇਸ਼ਨ ਜ਼ਰੂਰ ਮਿਲਦੀ ਹੈ ਜੀ ਇਸ ਚੀਜ਼ ਤੋਂ, ਕਿ ਆਪਾਂ ਨੂੰ ਇਹ ਚੀਜ਼ ਜ਼ਰੂਰ ਹੁੰਦੀ ਹੈ ਕਿ ਹਾਂਜੀ ਵੀ ਮੈਂ ਅੱਗੇ ਦੀ ਅੱਗੇ ਵੀਡੀਓ ਹੈ ਜਿਹੜੀ ਉਹ ਹੋਰ ਬਣਾਵਾਂ। ਅਤੇ ਬਾਕੀ ਮੇਰੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਤਦ ਤੱਕ ਲਈ ਬਾਏ ਬਾਏ।